ਸਿੱਧਾ ਕਿ ਪੀਓਕੇ ਦੇ ਉੱਤੇ ਡਾਇਰੈਕਟ ਅਟੈਕ ਹੋਣਾ ਚਾਹੀਦਾ ਔਰ ਸਾਰੇ ਜਿੰਨੇ ਵੀ ਇਹਨਾਂ ਦੇ ਬੇਸ ਕੈਂਪ ਹੈਗੇ, ਜਿੰਨੇ ਵੀ ਇਹਨਾਂ ਦੇ ਟੈਰਰਿਸਟ ਦੇ ਕੈਂਪ ਹੈਗੇ, ਸਾਰੇ ਹੀ ਉੱਥੇ ਹੈਗੇ ਮੁਜ਼ੱਫਰਾਬਾਦ ਦੇ ਅੰਦਰ।
ਪਾਕਿਸਤਾਨ ਮੁਰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਮੁਰਦਾਬਾਦ! ਪਾਕਿਸਤਾਨ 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 ਮੁਰਦਾਬਾਦ! ਪਾਕਿਸਤਾਨ!
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੋਬਿੰਦ ਰਾਏ। ਪਹਿਲਗਾਮ ਵਿੱਚ ਕੁਝ ਦਿਨ ਪਹਿਲਾਂ ਆਤੰਕਵਾਦੀਆਂ ਵੱਲੋਂ ਇੱਕ ਘਾਤਕ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਕਈ ਬੇਕਸੂਰ ਮਾਰੇ ਗਏ। ਸੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਰਿਟਾਇਰਡ ਫੌਜੀ ਜੀਓ ਜੀ ਅੱਜ ਪਿੰਡ ਕੰਗਾ ਦੇ ਵਿੱਚ, ਜੋ ਤਹਿਸੀਲ ਨਕੋਦਰ ਦੇ ਵਿੱਚ ਪੈਂਦਾ ਹੈ, ਸੋ ਉੱਥੇ ਇਕੱਠੇ ਹੋਏ ਆ। ਆਓ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਗਾਮ ਵਿੱਚ ਹੋਏ ਆਤੰਕੀ ਹਮਲੇ ਦਾ ਵਿਰੋਧ ਕੀਤਾ ਅਤੇ ਅੱਜ ਸਾਡੇ ਨਾਲ ਫੌਜੀ ਜੋ ਦੇਸ਼ ਦੀ ਰੱਖਿਆ ਕਰਦੇ ਆ, ਸੋ ਸਾਡੇ ਨਾਲ ਨੇ। ਸਾਬਕਾ ਨੇ, ਪਰ ਇਹਨਾਂ ਦੀਆਂ ਜੜ੍ਹਾਂ ਹਜੇ ਵੀ ਆਪਣੀ ਆਰਮੀ ਦੇ ਨਾਲ, ਆਪਣੇ ਦੇਸ਼ ਦੇ ਪਿਆਰ ਦੇ ਨਾਲ ਜੁੜੀਆਂ ਹਨ। ਸੋ ਸਾਡੇ ਨਾਲ ਕਰਨਲ ਵਿਜੇ ਕੁਮਾਰ, ਜੋ ਤਹਿਸੀਲ ਨਕੋਦਰ ਦੇ ਇੰਚਾਰਜ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਇਹ ਬਹੁਤ ਹੀ ਮਾੜਾ ਮੰਦਭਾਗੀ ਖਬਰ ਹੈ ਜੋ ਪਹਿਲਗਾਮ 'ਚ ਹੋਈ ਆ।
ਹਾਂਜੀ।
ਸੋ ਤੁਸੀਂ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਕਿ ਜੇ ਜਿਹੜੀ ਮੰਦਭਾਗੀ ਘਟਨਾ ਉੱਥੇ ਵਾਪਰੀ ਆ, ਅਸੀਂ ਉਹਦਾ ਬਿਲਕੁਲ ਵਿਰੋਧ ਕਰਦੇ ਹਾਂ, ਕਿਉਂਕਿ ਇੰਨੀ ਉੱਥੇ ਸ- ਇੰਨੇ ਲੋਕ, ਸਤਾਈ ਲੋਕ ਮਾਰੇ ਗਏ, ਜਿਹੜੇ ਨਿਹੱਥੇ ਲੋਕ ਸੀ ਔਰ ਜੋ ਕਿ ਕਿੰਨੀ ਕਿੰਨੀ ਦੂਰੋਂ ਆ ਕੇ ਆਪਣੇ ਵਿਜ਼ਿਟ ਕਰਨ ਵਾਸਤੇ ਉੱਥੇ ਜਾਂਦੇ ਸੀ। ਇਹ ਜਗ੍ਹਾ ਮੈਂ ਵੈਸੇ ਵੀ ਉੱਥੋਂ ਦੀ ਦੇਖੀ ਹੈਗੀ, ਬੈਸਾਰਨ ਵੈਲੀ ਇਹਦਾ ਨਾਮ ਹੈਗਾ। ਇਹ ਪਹਿਲਗਾਂਵ ਤੋਂ ਜਿਹੜੀ ਬੇਤਾਬ ਵੈਲੀ, ਉਹ ਤੋਂ ਪੰਜ ਕਿਲੋਮੀਟਰ ਦੂਰ ਹੈਗਾ ਔਰ ਇਹ ਅਮਰਨਾਥ ਨੂੰ ਜੋ ਰਸਤਾ ਜਾਂਦਾ, ਉਹਦਾ ਬੇਸ ਕੈਂਪ ਹੈਗਾ ਔਰ ਇੰਨੀ ਸੁੰਦਰ ਜਗ੍ਹਾ ਲਿੱਦਰ ਨਦੀ ਦੇ ਕਿਨਾਰੇ ਦੇ ਉੱਤੇ ਹੈਗੀ ਆ, ਜਿਹਨੂੰ ਕਿ ਤੁ ਸਵਰਗ ਤੋਂ ਵੀ ਜ਼ਿਆਦਾ ਮਤਲਬ ਕਿ ਸੁੰਦਰ ਉਹਨੂੰ ਮੰਨਿਆ ਜਾਂਦਾ। ਤੇ ਲੋਕ ਇੰਨੀ ਇੰਨੀ ਦੂਰੋਂ ਆਉਂਦੇ ਆ ਕਿ ਚਲੋ ਸਟ੍ਰੈਸ ਨੂੰ ਆਪਣਾ ਕੰਮ ਘੱਟ ਕਰਨ ਵਾਸਤੇ ਉੱਥੇ ਜਾਂਦੇ ਕਿ ਚਲੋ ਅਸੀਂ ਉੱਥੇ ਜਾਂਦੇ ਹਾਂ ਤੇ ਦੇਖਦੇ ਹਾਂ ਉੱਥੋਂ ਦਾ ਨਜ਼ਾਰਾ।
ਬਟ ਇਹ ਕਿਸੇ ਨੂੰ ਇਹ ਥੋੜ੍ਹੀ ਪਤਾ ਸੀ ਕਿ ਸਾਡੇ ਨਾਲ ਕੱਲ੍ਹ ਨੂੰ ਕੀ ਹੋਣਾ। ਹੁਣ ਉੱਥੋਂ ਇੱਕ ਚਾਰ ਪਰ ਚਾਰ ਚਾਰ ਪਰਿਵਾਰ ਜਾ ਰਹੇ ਆ, ਇੱਕ ਇੱਕ ਬੰਦਾ ਉੱਥੋਂ, ਇੱਕ ਇੱਕ ਲੇਡੀ ਵਾਪਸ ਆ ਰਹੀ ਵਿਚਾਰੀ, ਔਰ ਲੋ ਰੋ ਰਹੀ, ਕੁਰਲਾ ਰਹੀ। ਉਹ ਇੱਕ ਨੇਵਲ ਨੇਵੀ ਦੇ ਅਫਸਰ ਦੀ ਵਾਈਫ ਸੀ, ਉਹ ਵੀ ਕਹਿੰਦੀ ਕਿ ਮੇਰੇ ਇਹਨੂੰ ਮਾਰ ਦਿੱਤਾ ਪਤੀ ਨੂੰ ਤੇ ਮੈਨੂੰ ਵੀ ਮਾਰੋ। ਤੇ ਉਹ ਗੱਲਾਂ ਨੂੰ ਯਾਦ ਕਰਕੇ ਅਸੀਂ ਬਿਲਕੁਲ ਇੰਨੇ ਸਟ੍ਰੈਸ ਵਿੱਚ ਹੈਗੇ ਆ ਕਿ ਇਹ ਦੇਸ਼ ਵਿੱਚ ਕੀ ਹੋ ਰਿਹਾ, ਇਹ ਮੋਦੀ ਸਰਕਾਰ ਜਿਹੜੀ ਹੈ ਕੀ ਕਰ ਰਹੀ ਹੈ, ਕੋਈ ਐਕਸ਼ਨ ਕਿਉਂ ਨਹੀਂ ਲੈ ਰਹੀ ਅਜੇ ਤੱਕ। ਤਾਂ ਅਸੀਂ ਇਹਦੇ ਅੱਜ ਇਹਦੇ ਸਾਰਿਆਂ ਨੇ ਮਿਲ ਕੇ, ਆਪਣੇ ਜਿੰਨੇ ਵੀ ਜੀਓ ਜੀ ਮੇਰੇ ਸਾਥੀ ਹੈਗੇ ਨਾਲ ਦੇ, ਅਸੀਂ ਸਾਰਿਆਂ ਨੇ ਇੱਥੇ ਵਿਰੋਧ ਕੀਤਾ ਤੇ ਅਸੀਂ ਫਲੈਗ ਮਾਰਚ ਵੀ ਕੀਤੀ ਕਿ ਇਹ ਜਿਹੜੀ ਗੌਰਮੈਂਟ ਹੈ ਇਹ 'ਤੇ ਐਕਸ਼ਨ ਲਵੇ ਤੇ ਜਿਹੜੇ ਉਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਪਨਿਸ਼ਮੈਂਟ ਦੇ, ਉਹਨਾਂ ਨੂੰ ਫਾਂਸੀ ਦਾ ਫਾਂਸੀ ਦਿੱਤੀ ਜਾਏ। ਅਸੀਂ ਅਜੇ ਅਜੇ ਵੀ ਸਾਡੇ 'ਚ ਓਨਾ ਹੀ ਜੋਸ਼ ਹੈਗਾ ਜਿੰਨਾ ਅਸੀਂ ਨੌਕਰੀ ਕਰਨ ਦੇ ਟਾਈਮ 'ਤੇ ਹੈਗੇ ਸੀ। ਅਸੀਂ ਇਸ ਗੱਲ ਦਾ ਬਹੁਤ ਜ਼ਿਆਦਾ ਵਿਰੋਧ ਕਰ ਰਹੇ ਹਾਂ ਔਰ ਸਾਰੇ ਆਪਣੇ ਜਿਹੜੇ ਡਾਕਟਰ ਕਵਾਤਰਾ ਸਾਹਿਬ ਆਪਣੇ, ਇਹਨਾਂ ਨੇ ਪਹਿਲਾਂ ਵੀ ਆਪਣੇ ਪਿੰਡ ਵਿੱਚ ਵੀ, ਮੈਤਪੁਰ ਵਿੱਚ ਵੀ ਕੈਂਡਲ ਮਾਰਚ ਵਗੈਰਾ ਕੀਤੀ। ਹੁਣ ਅਸੀਂ ਇੱਦਾਂ ਹੌਲੀ ਹੌਲੀ ਸਾਰੇ ਪਿੰਡਾਂ ਵਿੱਚ ਜਾ ਕੇ ਸਾਰੇ ਲੋਕਾਂ ਨੂੰ ਵੀ ਜਾਗਰਤ ਕਰਾਵਾਂਗੇ ਤਾਂ ਕਿ ਗੌਰਮੈਂਟ ਦੇ ਕੰਨਾਂ ਤੱਕ ਇਹ ਆਵਾਜ਼ ਆਏ ਕਿ ਇਹ ਗ- ਗੱਲਾਂ ਉੱਥੇ ਬੈਠ ਕੇ ਦਿੱਲੀ ਵਿੱਚ ਨਹੀਂ ਸੋਲਵ ਹੁੰਦੀਆਂ, ਇਹ ਬਾਰਡਰ 'ਤੇ ਜਾ ਕੇ ਤਾਂ ਹੀ ਸੋਲਵ ਹੁੰਦਾ ਹੈ।
ਸਰ, ਜਿਵੇਂ ਕਿ ਪਹਿਲਾਂ ਵੀ ਇੱਕ ਵਾਰ ਇਦਾਂ ਦਾ ਹਮਲਾ ਹੋ ਚੁੱਕਿਆ ਤੇ ਉਸ ਵੇਲੇ ਪ੍ਰਾਈਮ ਮਿਨਿਸਟਰ ਵੱਲੋਂ ਇੱਕ ਹੁਕਮ ਹੋਇਆ ਸੀ ਤੇ ਉਹਨਾਂ ਦੇ ਸਿਰ ਲੈ ਕੇ ਆਏ ਸੀ, ਤੇ ਹੁਣ ਕੀ ਹੁਣ ਦੇਰੀ ਕਿਉਂ ਹੋ ਰਹੀ ਹੈ ਇਸ ਕੰਮ ਦੇ ਵਿੱਚ?
ਹੁਣ
ਅਟੈਕ ਕਿਉਂ ਨਹੀਂ ਹੋ ਰਿਹਾ? ਉਹ ਬੰਦੇ ਕਿਉਂ ਨਹੀਂ ਆਤੰਕਵਾਦੀ ਲੱਭੇ ਜਾ ਰਹੇ?
ਹੁਣ ਇਹ ਚਾਰ ਪੰਜ ਦਿਨ ਤੋਂ ਮੀ- ਬਾਈ ਤਰੀਕ ਤੋਂ ਲੈ ਕੇ ਮੀਟਿੰਗ ਹੀ ਕਰ ਰਹੇ ਆ। ਹੁਣ ਮੋਦੀ ਜੀ ਵੀ ਸੀ ਡਬਲਯੂ ਦੀ ਇਹਨਾਂ ਦੀ ਮੀਟਿੰਗ ਹੋਈ ਸੀ। ਹੁਣ ਇਹ ਇਹਨਾਂ ਨੇ ਇਹਨਾਂ ਨੇ ਮੁੱਦੇ ਦੂਸਰੇ ਪੂਰੀ ਗੱਲ ਨੂੰ ਦੂਸਰੀ ਦਰ- ਤਰਫ ਘੁਮਾ ਰਹੇ ਆ। ਇਹ ਕਹਿੰਦੇ ਸਿੰਧ ਘਾਟੀ ਦਾ ਪਾਣੀ ਬੰਦ ਕਰ ਦਿਆਂਗੇ ਅਸੀਂ, ਇਹਨਾਂ ਦੇ ਜਿਹੜੇ ਜਿਹੜੀ ਪਾਪੂਲੇਸ਼ਨ ਉਹਨਾਂ ਦੀ ਇੱਥੇ ਹੈਗੀ ਆਪਣੇ ਐਮਬੈਸੀ 'ਚ, ਉਹਨਾਂ ਦੀ ਸਟਰੈਂਥ ਘੱਟ ਕਰ ਦਿਓ, ਚਾਲੀ ਬੰਦੇ ਤੀਹ ਕਰ ਦਿਓ। ਇਹਨਾਂ ਚੀਜ਼ਾਂ ਦਾ ਨਾਲ ਇਹਨਾਂ ਦਾ ਵਪਾਰ ਬੰਦ ਕਰ ਦਿਓ, ਵੀਜ਼ੇ ਕੈਂਸਲ ਕਰ ਦਿਓ। ਇਹਨਾਂ ਚੀਜ਼ਾਂ ਨਾਲ ਥੋੜ੍ਹੀ ਇਹਨਾਂ ਦੀ ਸੋਲ ਇਹ ਸੋਲਵ ਹੋਣਾ। ਇਹ ਤੇ ਸਿੱਧਾ ਹੈ ਕਿ ਪੀਓਕੇ ਦੇ ਉੱਤੇ ਡਾਇਰੈਕਟ ਅਟੈਕ ਹੋਣਾ ਚਾਹੀਦਾ ਔਰ ਸਾਰੇ ਜਿੰਨੇ ਵੀ ਇਹਨਾਂ ਦੇ ਬੇਸ ਕੈਂਪ ਹੈਗੇ, ਜਿੰਨੇ ਵੀ ਇਹਨਾਂ ਦੇ ਟੈਰਰਿਸਟ ਦੇ ਕੈਂਪ ਹੈਗੇ, ਸਾਰੇ ਹੀ ਉੱਥੇ ਹੈਗੇ ਮੁਜ਼ੱਫਰਾਬਾਦ ਦੇ ਅੰਦਰ।
ਕਿਉਂਕਿ ਸਿੰਧ ਘਾਟੀ ਛੋਟੀ ਨਹੀਂ, ਸਿੰਧ ਘਾਟੀ ਦਾ ਪਾਣੀ ਬੰਦ ਕਰਨ ਵਾਸਤੇ ਤਾਂ ਬਹੁਤ ਟਾਈਮ ਲੱਗਣਾ।
ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਅੱਤਵਾਦੀਆਂ ਵੱਲੋਂ ਮਾਸੂਮ, ਨਿਰਦੋਸ਼ ਤੇ ਨਿਹੱਥੇ ਸੈਲਾਨੀਆਂ 'ਤੇ ਧਰਮ ਦੇ ਆਧਾਰ 'ਤੇ ਕਾਤਲਾਨਾ ਹਮਲਾ ਕੀਤਾ ਗਿਆ। ਇਸ ਕਾਤਲਾਨਾ ਹਮਲੇ ਦੀ ਅਸੀਂ ਸਖਤ ਸ਼ਬਦਾਂ 'ਚ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਤੇ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਰਕਾਰ ਛੇਤੀ ਤੋਂ ਛੇਤੀ ਇਹਨਾਂ ਅੱਤਵਾਦੀਆਂ ਨੂੰ ਕਾਬੂ ਕਰੇ ਤੇ ਇਹਨਾਂ ਨੂੰ ਪਹਿਲਗਾਮ ਵਿੱਚ ਹੀ ਫਾਂਸੀ ਦਿੱਤੀ ਜਾਏ।
ਬਹੁਤ ਮੰਦਭਾਗੀ ਘਟਨਾ ਹੋਈ ਆ। ਇਹਦੇ ਵਿੱਚ ਬੇਕਸੂਰ ਲੋਕਾਂ ਨੂੰ ਜਿਹੜਾ ਮਾਰਿਆ ਗਿਆ ਆ, ਅਸੀਂ ਇਸ ਦੀ ਬਹੁਤ ਨਿੰਦਾ ਕਰਦੇ ਹਾਂ ਔਰ ਗੌਰਮੈਂਟ ਨੂੰ ਇਸ ਦੇ ਬਾਰੇ ਸਖਤ ਕਦਮ ਲੈਣੇ ਚਾਹੀਦੇ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਕਿਉਂਕਿ ਇਹ ਜੇ ਗੌਰਮੈਂਟ ਇਸ 'ਤੇ ਸਖਤ ਕਦਮ ਲਊਗੀ ਤਾਂ ਹੀ ਇਸ 'ਤੇ ਕੀਤਾ ਜਾਈਦਾ। ਇਹ 'ਤੇ ਸਿਕਿਉਰਿਟੀ ਵੀ ਅੱਗੇ ਨੂੰ ਵਧਾਈ ਜਾਵੇ ਔਰ ਜੋ ਸਾਡੇ ਬਾਹਰੋਂ ਆ ਰਹੇ ਆ ਯਾਤਰੀ, ਉਹਨਾਂ ਦੀ ਸੈਲਾਨੀਆਂ ਦੀ ਪੂਰੀ ਦੇਖਭਾਲ ਕੀਤੀ ਜਾਵੇ ਅਤੇ ਇਹ ਬਹੁਤ ਜ਼ਰੂਰੀ ਹੈ। ਬਾਕੀ ਕਰਨਲ ਸਾਹਿਬ ਨੇ ਪੂਰਾ ਡਿਟੇਲ ਦੇ ਵਿੱਚ ਦੱਸ ਦਿੱਤਾ ਆ ਇਹਦੇ ਬਾਰੇ, ਪਰ ਫਿਰ ਵੀ ਅਸੀਂ ਜੇ ਸਾਨੂੰ ਕਿਤੇ ਜ਼ਰੂਰਤ ਪੈਂਦੀ ਆ ਸਾਬਕਾ ਫੌਜੀਆਂ ਦੀ, ਤਾਂ ਅਸੀਂ ਵੀ ਮਦਦ ਵਾਸਤੇ ਤਿਆਰ ਹਾਂ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਕੋਦਰ ਬਲਾਕ ਤੋਂ ਸਾਬਕਾ ਫੌਜੀ ਇਕੱਠੇ ਹੋ ਕੇ ਕਰਨਲ ਵਿਜੇ ਸਾਹਿਬ ਦੇ ਅੰਡਰ ਸਾਰੇ ਜਣੇ ਇਸ ਬਲਾਕ ਦੇ ਇਕੱਠੇ ਹੋ ਕਰਕੇ ਅਸੀਂ ਇੱਕ ਆਪਣੀ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਅਸੀਂ ਸਾਰਿਆਂ ਨੇ ਇਹ ਪਾਸ ਕੀਤਾ ਕਿ ਜੋ ਵੀ ਪਹਿਲਗਾਮ ਵਿੱਚ ਹੋਇਆ ਹੈ, ਉਹਦਾ ਬਦਲਾ ਤੁਰੰਤ ਲੈਣਾ ਚਾਹੀਦਾ ਹੈ। ਅਸੀਂ ਸਾਰੇ ਗੌਰਮੈਂਟ ਦੇ ਨਾਲ ਖੜ੍ਹੇ ਹਾਂ। ਜਦੋਂ ਵੀ ਸਾਨੂੰ ਕਿਸੇ ਦੀ ਲੋੜ ਪੈਂਦੀ ਹੈ, ਕਿਸੇ ਨੂੰ ਲੋੜ ਪੈਂਦੀ ਸਾਡੀ, ਤਾਂ ਸਾਨੂੰ ਇਨਫਾਰਮ ਕੀਤਾ ਜਾਵੇ। ਅਸੀਂ ਇੱਕਦਮ ਬਿਲਕੁਲ ਤਿਆਰ ਹਾਂ ਜੀ। ਜਿੱਥੇ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਹੋਵੇ, ਅਸੀਂ ਮਦਦ ਕਰਨ ਲਈ ਤਿਆਰ ਬੈਠੇ ਹਾਂ ਜੀ। ਜੀ ਕੀ ਫਤਿਹ।
ਜੀ ਕੀ ਫਤਿਹ। ਪਹਿਲਗਾਮ ਦੇ ਵਿੱਚ ਜੋ ਇਹ ਘਟਨਾ ਵਾਪਰੀ ਆ, ਬੜੀ ਨਿੰਦਣਯੋਗ ਘਟਨਾ ਜੀ। ਸਾਬਕਾ ਸੈਨਿਕ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਗੌਰਮੈਂਟ ਨੂੰ ਇਹ ਸਖਤ ਕਦਮ ਲੈਣਾ ਚਾਹੀਦਾ ਆ ਕਿ ਜਿਹੜੇ ਅੱਗੇ ਤੋਂ ਜਿਹੜੇ ਸੈਲਾਨੀ ਜਾ ਰਹੇ ਆ ਅਤੇ ਉਹਨਾਂ ਦੇ ਪਰਿਵਾਰਾਂ ਦੀ ਸਹੀ ਸੁਰੱਖਿਆ ਕੀਤੀ ਜਾਵੇ ਔਰ ਅੱਗੇ ਵਾਸਤੇ ਇਹੋ ਜਿਹੀ ਘਟਨਾ ਨਾ ਵਾਪਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਨਕੋਦਰ ਬਲਾਕ ਤੋਂ ਕਰਨਲ ਵਿਜੇ ਸਾਹਿਬ ਦੀ ਅਗਵਾਈ ਦੇ ਵਿੱਚ ਸਾਬਕਾ ਸੈਨਿਕ ਸਾਰੇ ਇਕੱਠੇ ਹੋਏ ਹਾਂ ਕਿ ਜੋ ਪੁਲਵਾਮ ਇਹ ਪਹਿਲਗਾਮ ਦੇ ਵਿੱਚ ਜਿਹੜਾ ਆ ਇਹ ਆਤੰਕਵਾਦੀ ਹਮਲਾ ਹੋਇਆ ਆ, ਅਸੀਂ ਉਹਦੀ ਜਿਹੜੀ ਇਹ ਬਹੁਤ ਨਿੰਦਣਯੋਗ ਘਟਨਾ ਆ, ਬਹੁਤ ਨਿੰਦਾ ਕਰਦੇ ਹਾਂ ਔਰ ਜਿਹੜੇ ਪਰਿਵਾਰ ਉੱਥੇ ਸ਼ਹੀਦ ਹੋਏ ਆ, ਅਸੀਂ ਉਹਨਾਂ ਦੇ ਅਸੀਂ ਆਪਣੀ ਜਿਹੜੀ ਸੰਵੇਦਨਾ ਉਹਨਾਂ ਪ੍ਰਤੀ ਪ੍ਰਗਟ ਕਰਦੇ ਹਾਂ, ਅਸੀਂ ਉਹਨਾਂ ਦੇ ਨਾਲ ਆ। ਔਰ ਦੇਸ਼ ਨੂੰ ਸਾਨੂੰ ਕੋਈ ਵੀ ਸਾਡੀ ਲੋੜ ਪੈਂਦੀ ਹੈ ਅਤੇ ਅਸੀਂ ਹਰ ਟਾਈਮ ਜਿਹੜਾ ਤਿਆਰ ਹੈ, ਹਰ ਟਾਈਮ ਜਿਹੜੀ ਆ ਇਸ ਟਾਈਮ ਵੀ ਸਾਨੂੰ ਕਿਹਾ ਜਾਊਗਾ ਤਾਂ ਅਸੀਂ ਇਸ ਟਾਈਮ ਵੀ ਘਰ ਛੱਡ ਕੇ ਆਪਣਾ ਜਾਣ ਨੂੰ ਤਿਆਰ ਹੈ। ਪਰ ਇਹੋ ਜਿਹੀਆਂ ਘਟਨਾ ਜਿਹੜੀਆਂ ਅੱਗੇ ਤੋਂ ਵਾਪਰਨੀਆਂ ਨਹੀਂ ਚਾਹੀਦੀਆਂ। ਇਹ ਸਰਕਾਰ ਨੂੰ ਜਿਹੜਾ ਆ ਇਹ 'ਤੇ ਬਹੁਤ ਸਖਤ ਐਕਸ਼ਨ ਲੈਣਾ ਚਾਹੀਦਾ ਹੈ।
ਸੋ ਇਹ ਸਨ ਸਾਡੇ ਨਾਲ ਰਿਟਾਇਰਡ ਫੌਜੀ, ਔਰ ਅਗਰ ਇਹਨਾਂ ਦੀ ਗੱਲਬਾਤ ਦੇਖੀ ਜਾਵੇ ਔਰ ਇਹਨਾਂ ਦੀ ਊਰਜਾ ਦੇਖੀ ਜਾਵੇ, ਇਹ ਅੱਜ ਵੀ ਕਾਇਮ ਆ ਕਮਰ ਕੱਸਣ ਨੂੰ। ਉਹਨਾਂ ਆਤੰਕਵਾਦੀਆਂ ਦਾ ਮੁਕਾਬਲਾ ਕਰਨ ਵਾਸਤੇ ਇਹ ਅੱਜ ਵੀ ਆਪਣੇ ਘਰਾਂ ਨੂੰ ਛੱਡ ਕੇ ਜਾਣ ਲਈ ਤਿਆਰ ਆ, ਸਿਰਫ ਹੁਕਮ ਚਾਹੀਦਾ ਸਰਕਾਰ ਦਾ। ਸੋ ਇਹਨਾਂ ਨੇ ਇਹੀ ਅਪੀਲ ਕੀਤੀ ਆ ਸਰਕਾਰ ਅੱਗੇ ਵੀ ਕਿ ਜਲਦੀ ਤੋਂ ਜਲਦੀ ਉਹਨਾਂ ਇਹ ਜਿਹੜੇ ਬੇਦੋਸ਼ੇ ਮਾਰੇ ਗਏ ਆ, ਉਹਨਾਂ ਦੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਫਾਂਸੀ ਦੀ ਸਜ਼ਾ ਸੁਣਾਈ ਜਾਵੇ ਜਾਂ ਉਹਨਾਂ ਦੇ ਸਿਰ ਜਿਹੜੇ ਕਲਮ ਕੀਤੇ ਜਾਣ।